ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ TV Punjabi ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਵੀ ਲੋਨ ਲੈਣਾ ਚਾਹੁੰਦੇ ਹੋ ਤਾਂ ਸਰਕਾਰ ਵੱਲੋਂ ਇੱਕ ਸਕੀਮ ਜਿਹੜੀ ਸ਼ੁਰੂ ਕੀਤੀ ਗਈ ਆ, ਜਿਹਦੇ ਤਹਿਤ ਤੁਸੀਂ ਕਿਸੇ ਵੀ ਬਿਨਾਂ ਗਰੰਟੀ ਤੋਂ 80,000 ਰੁਪਏ ਤੱਕ ਦਾ ਲੋਨ ਜਿਹੜਾ ਉਹ ਲੈ ਸਕਦੇ ਹੋ। ਕੋਈ ਜ਼ਿਆਦਾ ਕਾਗਜ਼ੀ ਕਾਰਵਾਈ ਵੀ ਨਹੀਂ ਹੋਏਗੀ। ਕਿਵੇਂ ਤੁਸੀਂ ਲੋਨ ਪ੍ਰਾਪਤ ਕਰਨਾ, ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਬੈਂਕ ਦੇ ਵਿੱਚੋਂ ਤੁਸੀਂ ਜਿਹੜਾ ਇਹ ਕਰਜ਼ਾ ਲੈ ਸਕਦੇ ਹੋ, ਸੋ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੋਣਾ ਅਤੀ ਜ਼ਰੂਰੀ ਆ। ਸੋ ਕਿਹੜੇ ਕਿਹੜੇ ਦੇ ਵਿੱਚ ਤੁਹਾਡੇ ਦਸਤਾਵੇਜ਼ ਲੱਗਣ ਵਾਲੇ ਨੇ, ਕਿਹੜੀ ਸਕੀਮ ਆ, ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਖਾਸ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਸਿੱਧਾ ਤੁਹਾਨੂੰ ਮੇਨ ਅਪਡੇਟ ਉੱਤੇ ਲੈ ਕੇ ਚੱਲਾਂਗੇ। ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਕਿ ਕਰਜ਼ਾ ਲੈਣਾ ਚਾਹੁੰਦੇ ਨੇ, ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ ਸਰਕਾਰ ਵੱਲੋਂ ਕਰਜ਼ਾ ਲੈ ਕੇ, ਠੀਕ ਹੈ ਨਾ ਜੀ। ਤਾਂ ਤੁਹਾਨੂੰ ਬਹੁਤ ਘੱਟ ਵਿਆਜ ਦਰ ਦੇ ਉੱਤੇ 80,000 ਰੁਪਏ ਤੱਕ ਦਾ ਸਰਕਾਰ ਵੱਲੋਂ ਕਰਜ਼ਾ ਮਿਲਦਾ। ਕਿਹਨਾਂ ਲੋਕਾਂ ਨੂੰ ਮਿਲਦਾ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਦੇਵਾਂਗੇ। ਸੋ ਜਿਹੜੇ ਛੋਟੇ ਕਾਰੋਬਾਰੀ ਨੇ, ਆਪਣਾ ਕੋਈ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਨੇ, ਕੋਈ ਰੇਹੜੀ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਕੋਈ ਛੋਟੀ ਦੁਕਾਨਦਾਰੀ ਕਰਨਾ ਚਾਹੁੰਦੇ ਨੇ, ਤਾਂ ਸਰਕਾਰ ਉਹਨਾਂ ਨੂੰ ਬਿਨਾਂ ਕਿਸੇ ਗਰੰਟੀ ਦੇ 80,000 ਰੁਪਏ ਤੱਕ ਦਾ ਲੋਨ ਦਿੰਦੀ ਹੈ, ਸਿਰਫ ਆਧਾਰ ਕਾਰਡ ਦੇ ਉੱਤੇ। ਸੋ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਬੈਂਕ ਦੇ ਵਿੱਚੋਂ ਤੁਸੀਂ ਇਹ ਲੋਨ ਪ੍ਰਾਪਤ ਕਰ ਸਕਦੇ ਹੋ। ਤਾਂ ਸਕਰੀਨ ਉੱਪਰ ਤੁਹਾਡੇ ਨਾਲ ਆਪਾਂ ਨੋਟਸ ਸਾਂਝਾ ਕਰ ਰਹੇ ਹਾਂ, ਇੱਥੇ ਤੁਸੀਂ ਪੜ੍ਹ ਸਕਦੇ ਹੋ। ਬਿਨਾਂ ਕਿਸੇ ਗਰੰਟੀ ਦੇ 80,000 ਰੁਪਏ ਤੱਕ ਦਾ ਜਿਹੜਾ ਕਰਜ਼ਾ ਮਿਲਦਾ। ਤੁਸੀਂ ਇੱਕ ਛੋਟੇ ਕਾਰੋਬਾਰੀ ਹੋ, ਤੁਹਾਨੂੰ ਕਾਰਜਸ਼ੀਲ ਪੂੰਜੀ ਲਈ ਤੁਰੰਤ ਪੈਸੇ ਦੀ ਲੋੜ ਆ, ਪਰ ਤੁਹਾਡੇ ਕੋਲ ਗਾਰੰਟੀ ਦੇਣ ਲਈ ਕੁਝ ਨਹੀਂ ਹੈ। ਅਜਿਹੀ ਸਥਿਤੀ ਵਿੱਚ ਤੁਹਾਡੇ ਲਈ ਕਰਜ਼ਾ ਲੈਣਾ ਮੁਸ਼ਕਲ ਹੋ ਸਕਦਾ। ਜੇਕਰ ਤੁਸੀਂ ਸਥਾਨਕ ਸ਼ਾਹੂਕਾਰਾਂ ਜਾਂ ਕਿਸੇ ਮਾਈਕਰੋ ਫਾਈਨਾਂਸ ਕੰਪਨੀ ਕੋਲ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਉੱਚ ਵਿਆਜ ਲੱਗਦਾ ਅਤੇ ਤੁਸੀਂ ਵਿਆਜ ਦੇ ਵਿੱਚ ਜਿਹੜਾ ਫਸ ਜਾਂਦੇ ਹੋ, ਠੀਕ ਹੈ ਨਾ ਜੀ। ਤਾਂ ਜਿਹੜਾ ਵਿਆਜ ਭਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਮਾਈਕਰੋ ਫਾਈਨਾਂਸ ਕੰਪਨੀਆਂ ਜਾਂ ਕਿਸੇ ਸਥਾਨਕ ਸ਼ਾਹੂਕਾਰ 'ਚੋਂ ਤੁਸੀਂ ਪੈਸੇ ਲੈਂਦੇ ਹੋ ਤਾਂ ਉੱਥੇ ਵਿਆਜ ਜਿਹੜਾ ਬਹੁਤ ਜ਼ਿਆਦਾ ਹੁੰਦਾ। ਸੋ ਜਿਹੜਾ ਤੁਸੀਂ ਛੋਟਾ ਜਿਹਾ ਕਰਜ਼ਾ ਤੁਸੀਂ ਵਿਆਜ ਦੀ ਲਪੇਟ ਦੇ ਵਿੱਚ ਆ ਕੇ ਤੁਹਾਡਾ ਉਹ ਬਹੁਤ ਜ਼ਿਆਦਾ ਹੋ ਜਾਂਦਾ। ਤਾਂ ਅਜਿਹੀ ਸਥਿਤੀ ਵਿੱਚ ਭਾਰਤ ਸਰਕਾਰ ਵੱਲੋਂ ਇੱਕ ਲੋਨ ਯੋਜਨਾ ਤੁਹਾਡੇ ਲਈ ਜਿਹੜੀ ਮਦਦਗਾਰ ਸਾਬਤ ਹੋ ਸਕਦੀ ਆ। ਤੁਹਾਨੂੰ ਇਸ ਲੋਨ ਸਕੀਮ ਵਿੱਚ ਗਰੰਟੀ ਵਜੋਂ ਕੁਝ ਵੀ ਦੇਣ ਦੀ ਲੋੜ ਨਹੀਂ ਪਵੇਗੀ। ਤੁਸੀਂ ਸਿਰਫ ਆਪਣਾ ਆਧਾਰ ਕਾਰਡ ਦਿਖਾ ਕੇ ਤੁਰੰਤ ਲੋਨ ਜਿਹੜਾ ਪ੍ਰਾਪਤ ਕਰ ਸਕਦੇ ਹੋ ਅਤੇ ਤੁਹਾਨੂੰ ਇਹ ਲੋਨ ਤਿੰਨ ਕਿਸ਼ਤਾਂ ਦੇ ਵਿੱਚ ਮਿਲਣ ਵਾਲਾ। ਤਿੰਨ ਕਿਸ਼ਤਾਂ ਦੇ ਵਿੱਚ ਤੁਹਾਨੂੰ 80,000 ਰੁਪਏ ਦੀ ਰਕਮ ਆ ਜਿਹੜੀ ਉਹ ਮਿਲੂਗੀ। ਇਸ ਨੂੰ ਚੁਕਾਉਣ ਦੇ ਲਈ ਤੁਹਾਨੂੰ ਇਹਦੇ 'ਤੇ ਵਿਆਜ ਵੀ ਬਹੁਤ ਘੱਟ ਲੱਗੇਗਾ।
ਇਹ ਉਹਨਾਂ ਲੋਕਾਂ ਲਈ ਵਿਸ਼ੇਸ਼ ਤੌਰ ਤੇ ਫਾਇਦੇਮੰਦ ਆ ਜੋ ਇੱਕ ਛੋਟਾ ਜਿਹਾ ਜਿਹੜਾ ਕਾਰੋਬਾਰ ਆਪਣਾ ਸ਼ੁਰੂ ਕਰਨਾ ਚਾਹੁੰਦੇ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਜੇਕਰ ਤੁਸੀਂ ਆਪਣਾ ਕੋਈ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ, ਕੋਈ ਰੇਹੜੀ ਲਾਉਣੀ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਫਾਸਟ ਫੂਡ ਦੀ, ਜੂਸ ਦੀ, ਸਬਜ਼ੀ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਛੋਟਾ ਕਾਰੋਬਾਰ ਕਰਨਾ ਚਾਹੁੰਦੇ ਹੋ ਜਾਂ ਕੋਈ ਛੋਟੀ ਦੁਕਾਨਦਾਰੀ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇਹ ਲੋਨ ਬਹੁਤ ਫਾਇਦੇਮੰਦ ਹੋ ਸਕਦਾ। ਸੋ ਜਿਹੜੇ ਵੀ ਕਿਤੇ ਵੀ ਤੁਸੀਂ ਦੁਕਾਨਦਾਰੀ ਸ਼ੁਰੂ ਕਰਨੀ ਆ, ਠੀਕ ਆ, ਜੋ ਵੱਡੇ ਦੁਕਾਨਦਾਰਾਂ ਦੇ ਲਈ ਇੰਨਾ ਕੁ ਲੋਨ ਕਾਫੀ ਨਹੀਂ ਹੁੰਦਾ। ਇਸ ਕਰਕੇ ਜਿਹੜੇ ਛੋਟੇ ਦੁਕਾਨਦਾਰ ਨੇ, ਉਹਨਾਂ ਦੇ ਲਈ ਇਹ ਲੋਨ ਕਾਫੀ ਜ਼ਿਆਦਾ ਫਾਇਦੇਮੰਦ ਹੋ ਸਕਦਾ। ਇਸ ਕਰਕੇ ਸਰਕਾਰ ਨੇ ਧਿਆਨ ਵਿੱਚ ਰੱਖ ਕੇ ਜਿਹੜਾ ਇਹ ਸਕੀਮ ਆ, ਇਹ ਸ਼ੁਰੂ ਕੀਤੀ ਗਈ ਹੈ ਅਤੇ ਇਹ ਯੋਜਨਾ ਦਾ ਨਾਮ ਹੈਗਾ ਜੀ ਪ੍ਰਧਾਨ ਮੰਤਰੀ ਸਵਨਿਧੀ ਯੋਜਨਾ। ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਇਹ ਯੋਜਨਾ ਦਾ ਨਾਮ ਆ ਪ੍ਰਧਾਨ ਮੰਤਰੀ ਸਵਨਿਧੀ ਯੋਜਨਾ। ਇਹ ਸਕੀਮ ਦੇ ਨਾਲ ਤੁਹਾਨੂੰ ਤਿੰਨ ਕਿਸ਼ਤਾਂ ਦੇ ਵਿੱਚ 80,000 ਰੁਪਏ ਜਿਹੜਾ ਉਹ ਮਿਲਦਾ। ਸੋ ਜਿਹੜੀ ਇਹ ਸਕੀਮ ਨੂੰ ਨੋਟ ਕਰ ਲਓ, ਤੁਸੀਂ ਬੈਂਕ ਵਿੱਚ ਜਾਓਗੇ ਤਾਂ ਇਸ ਸਕੀਮ ਦਾ ਨਾਮ ਦੱਸਣਾ ਅਤੇ ਇਹਦੇ ਬਾਰੇ ਤੁਸੀਂ ਹੋਰ ਜਾਣਕਾਰੀ ਆਪਣੇ ਇੰਟਰਨੈਟ ਦੇ ਉੱਤੇ ਪ੍ਰਾਪਤ ਕਰ ਸਕਦੇ ਹੋ। ਪੂਰੀ ਜਾਣਕਾਰੀ ਤੁਹਾਨੂੰ ਗੂਗਲ ਦੇ ਉੱਤੋਂ, ਕ੍ਰੋਮ ਦੇ ਉੱਤੋਂ ਜਿਹੜੀ ਇਹ ਮਿਲ ਜੂਗੀ, ਇਹ ਸਕੀਮ ਕਿਵੇਂ ਆ, ਕਿਵੇਂ ਕੰਮ ਕਰਦੀ ਹੈ, ਠੀਕ ਆ ਨਾ ਜੀ। ਤਾਂ ਅੱਗੇ ਤੁਸੀਂ ਇਹਦੇ ਵਿੱਚ ਕਰਜ਼ਾ ਜਿਹੜਾ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਤਿੰਨ ਕਿਸ਼ਤਾਂ ਦੇ ਵਿੱਚ ਕਰਜ਼ਾ ਕਿਵੇਂ ਮਿਲੇਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤੁਹਾਨੂੰ ਜਿਹੜਾ ਪਹਿਲੇ ਉਹਦੇ ਵਿੱਚ ਤੁਸੀਂ ਜਦੋਂ ਅਰਜ਼ੀ ਔਨਲਾਈਨ ਦਿੰਦੇ ਹੋ, ਤਾਂ ਜਿਹੜੀ ਪਹਿਲੀ ਕਾਰਜਸ਼ੀਲ ਪੂੰਜੀ ਤੁਹਾਨੂੰ 10,000 ਰੁਪਏ ਮਿਲਦੀ ਆ, ਠੀਕ ਆ ਨਾ ਜੀ। ਤਾਂ ਜਦੋਂ ਤੁਸੀਂ 10,000 ਰੁਪਏ ਅਦਾ ਕਰ ਦਿੰਦੇ ਹੋ, ਤਾਂ ਉਸ ਤੋਂ ਬਾਅਦ ਤੁਹਾਨੂੰ ਦੂਜੀ ਕਿਸ਼ਤ ਆ ਜਿਹੜੀ ਉਹ 20,000 ਰੁਪਏ ਦੀ ਮਿਲਦੀ ਆ, ਕਿਉਂਕਿ ਸਰਕਾਰ ਇੱਕ ਟਰਸਟ ਬਣਾਉਣ ਦੇ ਲਈ ਜਿਹੜਾ ਇਹ ਇਸ ਤਰ੍ਹਾਂ ਜਿਹੜੀ ਕਿਸ਼ਤਾਂ ਦੇ ਰੂਪ ਵਿੱਚ ਕਰਜ਼ਾ ਦਿੰਦੀ ਆ, ਤਾਂ ਕਿ ਤੁਹਾਨੂੰ ਆਸਾਨੀ ਹੋਵੇ, ਠੀਕ ਹੈ। 10,000 ਰੁਪਏ ਪਹਿਲਾਂ ਤੁਹਾਨੂੰ ਮਿਲੂਗਾ, ਜਦੋਂ ਤੁਸੀਂ ਉਹ 10,000 ਰੁਪਏ ਭਰਤਾ ਤਾਂ ਤੁਹਾਨੂੰ ਦੂਜੀ ਕਿਸ਼ਤ 20,000 ਰੁਪਏ ਦੀ ਮਿਲੂਗੀ। ਤੁਹਾਡੇ ਸਰਕਾਰ ਪ੍ਰਤੀ ਤੁਹਾਡਾ ਟਰਸਟ ਬਣ ਜੂਗਾ ਵੀ ਇਹ ਬੰਦਾ ਜਾਂ ਜੋ ਵੀ ਹੈਗਾ ਇਹ ਕਿਸ਼ਤ ਸਹੀ ਭਰ ਰਿਹਾ, ਠੀਕ ਹੈ, ਇਹਦਾ ਲੈਣ ਦੇਣ ਬਿਲਕੁਲ ਸਹੀ ਆ। ਤਾਂ ਤੁਹਾਨੂੰ ਉਸ ਤੋਂ ਬਾਅਦ ਤੀਜੀ ਕਿਸ਼ਤ ਮਿਲੂਗੀ 50,000 ਰੁਪਏ ਦੀ। ਤਾਂ ਟੋਟਲ ਮਿਲਾ ਕੇ ਤੁਹਾਨੂੰ ਤਿੰਨ ਕਿਸ਼ਤਾਂ ਦੇ ਵਿੱਚ 80,000 ਰੁਪਏ ਜਿਹੜਾ ਇਹ ਮਿਲੂਗਾ, ਤੋਂ ਬਹੁਤ ਘੱਟ ਵਿਆਜ ਦੇ ਉੱਤੇ ਤੁਹਾਨੂੰ ਪੈਂਦਾ ਏ। ਸੋ ਇਸ ਤੋਂ ਬਿਨਾਂ ਤੁਹਾਨੂੰ ਇਹਦੇ ਉੱਤੇ 1200 ਰੁਪਏ ਤੱਕ ਦਾ ਸਾਲਾਨਾ ਕੈਸ਼ਬੈਕ ਵੀ ਮਿਲਦਾ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਸਵਨਿਧੀ ਯੋਜਨਾ ਤਹਿਤ ਜਿਹੜਾ ਇਹਦੇ 'ਤੇ ਵਿਆਜ ਲੱਗਦਾ, ਉਹ ਸਿਰਫ 7% ਲੱਗਦਾ ਅਤੇ ਇਹਦੇ 'ਤੇ ਤੁਹਾਨੂੰ ਸਬਸਿਡੀ ਵੀ ਜਿਹੜੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਡਿਜੀਟਲ ਲੈਣ ਦੇਣ ਨੂੰ ਉਤਸ਼ਾਹਿਤ ਕਰਨ ਲਈ ਸਾਲਾਨਾ 1200 ਰੁਪਏ ਤੱਕ ਦੇ ਤੁਹਾਨੂੰ ਕੈਸ਼ਬੈਕ ਵੀ ਦਿੱਤਾ ਜਾਂਦਾ। ਸਕੀਮ ਦਾ ਲਾਭ ਸ਼ਹਿਰੀ ਸੰਸਥਾਵਾਂ ਰਾਹੀਂ ਲਿਆ ਜਾਂਦਾ, ਉੱਥੇ ਅਰਜ਼ੀ ਦੀ ਪ੍ਰਕਿਰਿਆ ਵੀ ਪੂਰੀ ਕਰਨੀ ਹੋਵੇਗੀ। ਜਿਹੜਾ ਇਲਾਵਾ ਤੁਸੀਂ ਲੈ ਸਕਦੇ ਹੋ, ਤੁਹਾਨੂੰ 1200 ਰੁਪਏ ਦਾ ਕੈਸ਼ਬੈਕ ਮਿਲੂਗਾ, ਸਿਰਫ 7% ਤੁਹਾਨੂੰ ਇਹਦੇ 'ਤੇ ਵਿਆਜ ਲੱਗਣ ਵਾਲਾ। ਸੋ ਤਿੰਨ ਕਿਸ਼ਤਾਂ ਦੇ ਵਿੱਚ ਇਹ ਜਿਹੜਾ ਪੈਸਾ ਤੁਹਾਨੂੰ ਮਿਲਣ ਵਾਲਾ। ਜੇਕਰ ਤੁਸੀਂ ਇਹ ਲੋਨ ਲੈਣ ਦੇ ਇੱਛੁਕ ਹੋ ਜਾਂ ਤੁਸੀਂ ਆਪਣਾ ਕੋਈ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਇਹ ਲੋਨ ਜਿਹੜਾ ਪ੍ਰਾਪਤ ਕਰ ਸਕਦੇ ਹੋ। ਉਹਦੀ ਹੋਰ ਜਾਣਕਾਰੀ ਦੇ ਲਈ ਤੁਸੀਂ ਗੂਗਲ ਦੇ ਉੱਤੇ ਸਕੀਮ ਦਾ ਨਾਮ ਭਰ ਕੇ ਪੂਰੀ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਸਾਡਾ ਫਰਜ਼ ਸੀ ਤੁਹਾਨੂੰ ਸਕੀਮ ਬਾਰੇ ਜਾਣੂ ਕਰਾਉਣਾ। ਤੁਸੀਂ ਲੋਨ ਲੈਣਾ ਜਾਂ ਨਹੀਂ ਲੈਣਾ, ਇਹ ਤੁਹਾਡੀ ਆਪਣੀ ਇੱਛਾ। ਜੇ ਕੋਈ ਲੋਨ ਲੈਣ ਦਾ ਇੱਛੁਕ ਆ ਤਾਂ ਤੁਸੀਂ ਇਹ ਵੀਡੀਓ ਅੱਗੇ ਸ਼ੇਅਰ ਕਰੋ ਤਾਂ ਕਿ ਉਸ ਤੱਕ ਵੀ ਇਹ ਜਾਣਕਾਰੀ ਜਿਹੜੀ ਆ ਜ਼ਰੂਰ ਪਹੁੰਚ ਸਕੇ। ਸੋ ਮਿਲਦੇ ਹਾਂ ਕਿਸੇ ਹੋਰ ਅਪਡੇਟ ਨਾਲ, ਕਿਸੇ ਹੋਰ ਵੀਡੀਓ ਨਾਲ। ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।